ਸੌ ਰੁਪਏ ਦਾ ਸੂਟ ਲੈ ਜਾਓ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਪੰਜ ਮੀਟਰ ਸੂਟ ਸਿਰਫ ਸੌ ਰੁਪਏ ਦਾ ਸੂਟ। ਬੁੱਟਰ ਰੋਡ Qadian Uncle Om ਸਟੋਰ ਤੇ ਆ ਜਾਓ, ਜਿੱਥੇ ਚਾਰ ਦਿਨ ਦੀ ਵੱਡੀ ਸੇਲ ਲਾਤੀ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਛੱਬੀ ਜੂਨ ਤੱਕ ਆ ਜਾਓ, ਲੈ ਜਾਓ ਸੌ ਰੁਪਏ ਦਾ ਸੂਟ। ਸੂਟ
ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ, ਪੱਚੀ ਰੁਪਏ ਦਾ ਦੁਪੱਟਾ, ਢਾਈ ਮੀਟਰ ਦੁਪੱਟਾ ਪੱਚੀ ਦਾ, ਪਿਓਰ ਜੋਰਜੱਟ ਦਾ ਦੁਪੱਟਾ ਪੱਚੀ ਰੁਪਏ ਦਾ, ਪੱਚੀ ਰੁਪਏ ਦਾ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਮੇਲਾ ਲੱਗ ਗਿਆ ਗਰਮੀਆਂ ਦਾ, ਬੁੱਟਰ ਰੋਡ ਕਾਦੀਆਂ ਤੇ ਮੇਲਾ ਲੱਗ ਗਿਆ ਏ।
ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਡੇਢ ਸੌ ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਲੈ ਜਾਓ ਸਿਰਫ ਡੇਢ ਸੌ ਰੁਪਏ ਚ, ਸਰਾਣੇ ਕਵਰ ਵੀ ਨਾਲ ਦਵਾਂਗੇ।
ਇੱਕ ਸੌ ਪਚਾਨਵੇਂ ਰੁਪਏ ਦਾ ਕਾਟਨ ਦਾ ਸੂਟ, ਇੱਕ ਸੌ ਪਚਾਨਵੇਂ ਰੁਪਏ ਦਾ। ਓਏ ਸੀਤਾ ਸਤਾਇਆ, ਓਏ ਸਮਾਈ ਢਾਈ ਢਾਈ ਸੌ, ਇੱਕ ਸੌ ਪਚਾਨਵੇਂ ਰੁਪਏ ਦਾ ਸੀਤਾ ਸਤਾਇਆ। ਆ ਜਾਓ, ਆ ਜਾਓ, ਬੁੱਟਰ ਰੋਡ ਕਾਦੀਆਂ ਆ ਜਾਓ ਗੁਰੂਓ, ਬੁੱਟਰ ਰੋਡ ਕਾਦੀਆਂ ਆ ਜਾਓ।
ਉਹ ਨਹੀਂ ਦੇਣੇ, ਨਹੀਂ ਦੇਣੇ, ਨਹੀਂ ਦੇਣੇ ਕਿਸੇ ਨੇ ਦੋ ਦੋ ਸੌ ਰੁਪਏ ਚ ਸੂਟ ਨਹੀਂ ਦੇਣੇ। ਕੋਈ ਮੰਗਦਾ ਛੇ ਸੌ ਰੁਪਈਆ, ਕੋਈ ਮੰਗਦਾ ਸੱਤ ਸੌ ਰੁਪਈਆ, ਦੋ ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਸੂਟ। ਆਹ ਦੇਖੋ ਦੋ ਸੌ ਰੁਪਏ ਦਾ ਸੂਟ ਦੁਪੱਟੇ ਨਾਲ ਦੇ ਰਹੇ ਆ, ਗਲੇ ਦੇ ਕੰਮ ਦੇ ਰਹੇ ਆ, ਦੋ ਸੌ ਰੁਪਏ ਦਾ ਸੂਟ।
ਪੰਜ ਮੀਟਰ ਸੂਟ ਢਾਈ ਸੌ ਰੁਪਏ ਦਾ, ਪਿਓਰ ਕਾਟਨ ਦਾ ਸੂਟ ਢਾਈ ਸੌ ਰੁਪਏ ਦਾ। ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਉਹ ਟਰੱਕ ਭਰ ਭਰ ਕੇ ਲੈ ਜਾਓ, ਢਾਈ ਢਾਈ ਸੌ ਦਾ ਕਰਤਾ। ਉਹ ਚਾਹੇ ਵੱਡੇ ਵੱਡੇ ਲੰਪ ਲੈ ਜਾਓ, ਓਏ ਲੰਪ ਲੈ ਜਾਓ, ਚੱਕੋ ਢਾਈ ਸੌ ਰੁਪਏ ਦੇ ਸੂਟ। ਆ ਵੀ ਚੱਕੋ ਢਾਈ ਸੌ ਰੁਪਏ ਦਾ, ਓਏ ਆ ਵੀ ਚੱਕੋ ਢਾਈ ਸੌ ਰੁਪਏ ਦਾ।
ਚੱਕੋ ਜੀ ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਆਲ ਓਵਰ ਸੂਟ ਆ ਗਿਆ, ਆ ਗਿਆ, ਬਟੀਕਾਂ ਵਾਲੇ ਸੂਟ ਆ ਗਏ ਭਾਜੀ, ਬਟੀਕਾਂ ਵਾਲੇ ਸੂਟ।
ਲਓ ਜੀ ਆ ਗਿਆ ਜੀ, ਆ ਗਿਆ ਜੀ, ਆ ਗਿਆ, ਛਾ ਗਿਆ ਜੀ, ਛਾ ਗਿਆ, ਛਾ ਗਿਆ, ਸੂਟ ਛਾ ਗਿਆ। ਕੋਈ ਛੇ ਸੌ ਰੁਪਏ ਦਾ, ਕੋਈ ਸੱਤ ਸੌ ਰੁਪਏ ਦਾ, ਕੋਈ ਪੰਜ ਸੌ ਰੁਪਏ ਦਾ। ਚਾਰ ਦਿਨ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਬਹੁਤ ਵੱਡੇ ਫਾਇਦੇ ਕਰਾਂਗੇ ਜੀ, ਬਹੁਤ ਵੱਡੇ ਫਾਇਦੇ।
ਰਾਮ ਟੈਕਸ ਦਾ ਸੂਟ ਆ ਗਿਆ, ਰਾਮ ਟੈਕਸ ਦਾ ਸੂਟ ਆ ਗਿਆ, ਲਗਜ਼ਰੀ ਸੂਟ ਆ ਗਿਆ, ਚੱਕੋ ਸਾਢੇ ਸੱਤ ਸੌ ਰੁਪਏ ਦਾ ਦੇਣਾ, ਸਾਢੇ ਸੱਤ ਸੌ ਰੁਪਏ ਦਾ ਦੇਣਾ, ਪਿਓਰ ਦੁਪੱਟਾ ਲਾ ਕੇ ਕਿਸੇ ਨੇ ਨਹੀਂ ਦੇਣਾ। ਪਿਓਰ ਜਾਮ ਕੋਟਨ ਦਾ ਸੂਟ, ਡਿਜੀਟਲ ਦੁਪੱਟੇ, ਪਿਓਰ ਦੁਪੱਟੇ। ਲਓ ਜੀ ਟੀਚਰਾਂ ਵਾਲੇ ਸੂਟ ਆ ਗਏ ਭਾਜੀ, ਟੀਚਰਾਂ ਵਾਲੇ ਸੂਟ ਆ ਗਏ, ਨਰਸਾਂ ਵਾਲੇ ਸੂਟ ਆ ਗਏ, ਵਧੀਆ ਟੌਪ ਕਲਾਸ ਲਗਜ਼ਰੀ। ਮੈਂ ਕਹਿੰਦਾ ਫੋਟੋਆਂ ਵਾਲੇ ਸੂਟ ਵੀ ਆ ਗਏ, ਕਰਤਾ ਰੇਟ ਅੱਠ ਅੱਠ ਸੌ, ਅੱਠ ਅੱਠ ਸੌ, ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਜੀ, ਸਾਢੇ ਅੱਠ ਸੌ ਰੁਪਏ ਦਾ।
ਦੇਖੋ ਦੁਪੱਟੇ ਵੀ ਨਾਲ ਬੜੇ ਸੋਹਣੇ ਸੋਹਣੇ ਦੇਈ ਜਾਂਦੇ, ਉਹ ਸੂਟਾਂ ਦੇ ਰੰਗ ਵੀ ਬੜੇ ਸੋਹਣੇ ਦੇਈ ਜਾਂਦੇ ਆ। ਕੋਈ ਸਤਾਰਾਂ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ, ਅੱਠ ਸੌ ਪੰਜਾਹ ਦਾ ਸੂਟ, ਅੱਠ ਸੌ ਪੰਜਾਹ ਦਾ ਸੂਟ। ਆਹ ਦੇਖੋ ਜੀ ਹੋਰ ਟੌਪ ਦਾ ਬੱਚਾ ਆ ਗਿਆ, ਪੰਦਰਾਂ ਸੌ ਦੇ ਦੋ, ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਆ। ਚਲੇ ਜਾ ਜੇ ਕੋਈ ਤੁਹਾਨੂੰ ਦੇ ਕੇ ਦਿਖਾ ਦੇਵੇ।
ਦੇਖੋ ਜੀ ਕਢਾਈਆਂ ਵਾਲੇ ਸੂਟ, ਜਾਮ ਕਾਟਨ ਦੇ ਸੂਟ, ਵਿਆਹ ਸ਼ਾਦੀ ਪਾਰਟੀ ਵੇਅਰ ਚ ਵੀ ਜੇ ਪਾ ਕੇ ਜਾਣੇ, ਪਿਓਰ ਕਾਟਨ ਦੇ ਸੂਟ ਚੱਕੋ ਇੱਕ ਹਜ਼ਾਰ ਰੁਪਏ ਦਾ, ਇੱਕ ਹਜ਼ਾਰ ਰੁਪਏ ਦਾ ਕਿਸੇ ਨੇ ਸੂਟ ਨਹੀਂ ਦੇਣਾ। ਮੱਖਣ ਮਲਾਈ ਵਰਗਾ ਸੂਟ ਦੁਪੱਟੇ ਦੇ ਵਰਕ ਕਰਤਾ।
ਦੇਖੋ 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 ਵੀ ਐਦਾਂ ਹੁੰਦੇ ਆ ਫਾਇਦੇ। ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ, ਬਹੁਤ ਲੁੱਟਾਂ ਹੋ ਰਹੀਆਂ, ਸਾਡੇ ਕੋਲ ਆ ਜਾਓ, ਬਹੁਤ ਵੱਡੇ ਫਾਇਦੇ।
ਪੰਦਰਾਂ ਸੌ ਰੁਪਏ ਦਾ ਸੂਟ, ਪੈਂਤੀ ਸੌ ਚਾਰ ਹਜ਼ਾਰ ਬਾਜ਼ਾਰ 'ਚ ਮੰਗ ਰਹੇ, ਸਾਡੇ ਕੋਲੋਂ ਲੈ ਜਾਓ ਸਿਰਫ ਪੰਦਰਾਂ ਸੌ ਰੁਪਏ ਦਾ ਸੂਟ, ਸਿਰਫ ਪੰਦਰਾਂ ਸੌ ਦਾ।
ਦੇਖੋ ਜੀ,
ਉਹ ਵਿਆਹ ਭਾਵੇਂ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ 'ਚ ਆ, ਵਿਆਹ ਸ਼ਾਦੀ ਦਾ ਕੱਪੜਾ, ਦਾਜਬਰੀ ਦਾ ਕੱਪੜਾ ਦੇਣ ਲੈਣ ਲਈ ਲੈਣਾ, ਤੁਹਾਡੇ ਵੱਡੇ ਫਾਇਦੇ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ ਲੈਣੇ ਹੋ ਦਾਜਬਰੀ ਦਾ, ਸਾਡੇ ਕੋਲੋਂ ਲੈ ਜਾਓ ਵੀਹ ਹਜ਼ਾਰ ਰੁਪਏ 'ਚ। ਔਰ ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਲੈਣਾ ਬਾਜ਼ਾਰ 'ਚ ਆ ਕੇ ਦਾਜਬਰੀ ਦਾ, ਸਾਡੇ ਕੋਲੋਂ ਲੈ ਜਾਓ ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ। ਮਤਲਬ ਰਿਕਾਰਡ ਤੋੜ ਤੇ ਫੱਟੇ ਚੱਕਦੇ ਆ, ਬਹਿ ਜਾ ਬਹਿ ਜਾ ਕਰਾਤੀ ਆ, ਧੰਨ ਧੰਨ ਕਰਾਤੀ ਆ, ਨਜ਼ਾਰੇ ਪੂਰੇ ਸੂਟਾਂ ਦੇ। ਡਿਜ਼ਾਈਨ ਵੀ ਬਹੁਤ ਸੋਹਣੇ ਆ, ਰੇਟ ਵੀ ਬਹੁਤ ਘੱਟ ਆ। ਮਿਲਣੇ ਚਾਰ ਦਿਨ ਛੱਬੀ ਜੂਨ ਤੱਕ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ, ਬੁੱਟਰ ਰੋਡ Qadian Uncle Om ਦੇ ਸਟੋਰ ਤੇ ਆ ਜਾਓ। ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਨਹੀਂ ਤਾਂ ਫੋਨ ਕਰ ਸਕਦੇ ਆ।
ਦੇਖੋ ਜੀ, ਚਾਹੇ ਤੁਸੀਂ ਕਾਟਨ ਦੇ ਸੂਟ ਲੈਣੇ ਆ, ਚਾਹੇ ਵਿਆਹ ਸ਼ਾਦੀ ਵਾਸਤੇ ਲੈਣੇ ਆ, ਚਾਹੇ ਤੁਸੀਂ ਡਰੈਸਾਂ ਲੈਣੇ ਆ, ਚਾਹੇ ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਕੋਟ ਪੈਂਟ ਲੈਣੇ ਆ, ਤਾਂ ਬੁੱਟਰ ਰੋਡ ਕਾਦੀਆਂ ਇੱਕ ਬਹੁਤ ਵੱਡਾ ਮਾਲ ਬਣ ਚੁੱਕਿਆ, ਜਿੱਥੇ ਤੁਹਾਡੇ ਡਬਲ ਫਾਇਦੇ ਹੋਣੇ ਆ। ਪਰ ਚਾਰ ਦਿਨਾਂ ਦੇ ਵਿੱਚ ਧੜੱਲੇਦਾਰ ਫਾਇਦੇ, ਬੰਬ ਫਾਇਦੇ ਹੋਣੇ ਆ। ਛੇਤੀ ਤੋਂ ਛੇਤੀ ਆ ਜਾਓ ਬੁੱਟਰ ਰੋਡ ਕਾਦੀਆਂ ਦੇ ਵਿੱਚ ਭਾਜੀ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.